ਓ ਸਿਮੋ, ਓ ਸਿਮੋ, ਮੇਰੇ ਹੱਥ ਤੇ ਨਾ ਅੱਜ ਤੜਕੇ ਦੀ ਖੁਰਕ ਜੀ ਹੋਈ ਜਾਂਦੀ ਆ, ਮੈਨੂੰ ਲੱਗਦਾ ਪੈਸੇ ਲੱਭਣਗੇ ਕਿਤੋਂ। ਐਂ ਦੱਸ ਤੂੰ, ਮੈਂ ਜਾਵਾਂ ਮਾੜਾ ਮੋਟਾ ਬਾਹਰ ਕਿਤੇ, ਖਬਰ ਲੱਭ ਹੀ ਜਾਣ। ਵੀ ਮੇਰੀ ਗੱਲ ਸੁਣ, ਮੇਰੇ ਵੀ ਹੱਥ ਤੇ ਖੁਰਕ ਜੀ ਹੋਈ ਜਾਂਦੀ ਤੜਕੇ ਦੀ, ਮੈਨੂੰ ਲੱਭਣਗੇ ਕਿ ਹੋਰ ਹੁੰਦੀ ਆ ਖੁਰਕ? ਮੈਨੂੰ ਤਾਂ ਹੋਰ ਹੁੰਦੀ ਲੱਗਦੀ ਆ ਵੀ ਹੋਰ ਹੁੰਦੀ ਆ। ਘਰੇ ਜਾ ਕੇ ਕੰਮ ਕਰ ਲੈ ਅੰਦਰ ਵੜ ਕੇ, ਕਿਤੇ ਹੋਰ ਨਾ ਮੈਥੋਂ ਆਹ ਪੈਸੇ ਲੱਭਣ ਦੇ ਚੱਕਰ 'ਚ ਮੈਨੂੰ ਵੀ ਨਾਲ ਹੀ ਲੈ ਜੀ। ਓ ਸਿੰਮੋ, ਤੂੰ ਤਾਂ ਗਲਤ ਸੋਚ ਲਿਆ ਮੇਰੇ ਬਾਰੇ, ਉਹ ਤਾਂ ਉਹੀ ਹੁੰਦੀ ਆ, ਮੈਨੂੰ ਨੀ ਪਤਾ ਕਾਹਤੋਂ ਹੁੰਦੀ ਆ, ਤਾਂ ਹੁਣ ਪਤਾ ਲੱਗਿਆ ਵੀ ਇਹ ਤਾਂ ਉਹੀ ਹੋਣ ਲੱਗ ਜਾਂਦੀ ਆ, ਕੁਦਰਤੀ ਮੱਛਰ ਮੁੱਛਰ ਲੜ ਗਿਆ ਉਹ ਤਾਂ ਹੀ ਹੁੰਦੀ ਆ। ਇੱਕ ਤਾਂ ਤੇਰਾ ਡਰ ਹੀ ਬਾਹਲਾ ਮੈਨੂੰ। ਵੇ ਨਾ ਡਰਿਆ ਕਰ, ਵੇ ਨਾ ਡਰਿਆ ਕਰ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਐਵੇਂ ਡਰੀ ਜਾਂਦਾ ਰਹਿਣਾ ਸਾਰਾ ਦਿਨ। ਮੈਂ ਜਦੋਂ ਦੇਖ ਲਾ ਉਹ channi ਵਰਗਿਆਂ ਕੋਲੇ ਬੈਠਾ ਤੂੰ, ਉਦੋਂ ਵੀ ਤੇਰੀਆਂ ਤੇ 20 ਵਾਰ ਦੇਖ ਕੇ ਲੱਤਾਂ ਜਿਹੀਆਂ ਕੰਬੀ ਜਾਂਦੀਆਂ, ਤੂੰ ਇੰਨਾ ਕਾਹਤੋਂ ਡਰਦਾ ਮੈਥੋਂ? ਉਹ ਤੇਰਾ ਲੋਭ ਕਾਹਦਾ ਸਿੰਮੋ? ਮੇਰੀ ਗੱਲ ਸੁਣ, ਲੱਤਾਂ ਤੇ ਮੇਰੀਆਂ ਐਂ ਕੰਬਣ ਲੱਗ ਜਾਂਦੀਆਂ ਜਦੋਂ ਤੂੰ ਆਇਆ ਨਾ ਸਾਹਮਣੇ ਮੇਰੇ, ਸਨੀ ਦਿਓਲ ਆ ਜਾਂਦਾ ਇੱਕ ਤਰ੍ਹਾਂ ਦਾ 2.5 ਕਿਲੋ ਦਾ ਹੱਥ ਲੈ ਕੇ, ਬਸ ਐ ਤਾਂ ਹੀ ਉਹ ਹੋਣ ਲੱਗ ਜਾਂਦਾ ਮੈਨੂੰ। ਵੇ ਜਾ, ਵੇ ਜਾ, ਮੇਰੇ ਨਾਲ ਲੇਲੜੀਆਂ ਜਿਹੀਆਂ ਕੱਢ, ਅੰਦਰ ਜਾ ਕੇ ਚੌਲ ਚੱਕ ਲਿਆ, ਮੈਂ ਅੱਜ ਸੋਚਿਆ ਸੀ ਵੀ ਕੜ੍ਹੀ ਚੌਲ ਬਣਾ ਕੇ ਖਵਾਉਂ ਤੈਨੂੰ। ਉਹ ਤੂੰ ਆ ਬਿਆਰੀਆਂ ਵਾਲਾ ਖਾਣਾ ਛੱਡ ਦੇ ਸਿੰਮੋ, ਤੂੰ ਸਾਗ ਤੇ ਮੱਕੀ ਦੀਆਂ ਰੋਟੀਆਂ ਲਾ ਤੇ ਮੱਖਣ ਪਾ ਤੇ ਖਵਾ, ਸਵਾਦ ਹੀ ਆਜੂ ਮਖਾਂ।